ਕੀ ਪਲੈਨਿੰਗ ਕੀ ਹੈਗੀ ਆ? ਇਹ ਗੱਟੇ ਭਰ ਲਏ ਗਏ ਨੇ ਟਰਾਲੀਆਂ ਦੇ ਵਿੱਚ ਜਿਹੜੀ ਆ ਮਿੱਟੀ ਦੇ ਨਾਲ ਪੂਰਾ, ਕਿਵੇਂ ਕੂਚ ਕਰੋਗੇ ਕੱਲ ਦਿੱਲੀ?
ਇਹ ਸਰ ਮਤਲਬ ਅਸੀਂ ਜੀ ਕੱਲ੍ਹ ਨੂੰ ਜੇ ਸਾਡਾ ਉੱਧਰ ਉਹਨਾਂ ਨਾਲ ਜੀ ਉੱਤੇ ਬਾਈ ਰੋਡ ਸਾਡਾ ਕੋਈ ਟਕਰਾਅ ਹੁੰਦਾ ਜਾਂ ਸਾਨੂੰ ਕੋਈ ਅੜਕਣ ਲੱਗਦੀ ਆ, ਤਾਂ ਅਸੀਂ ਦਰਿਆ ਦੇ ਵਿੱਚ ਹੀ ਜੀ ਦਿੱਲੀ ਨੂੰ ਕੂਚ ਕਰਾਂਗੇ।
ਹੂੰ ਕਿਵੇਂ ਲੱਗ ਰਿਹਾ ਕੱਲ ਜੇਕਰ ਦਿੱਲੀ ਕੂਚ ਕੀਤਾ ਗਿਆ? ਜਿਵੇਂ ਤੇਰਾਂ ਤਰੀਕ ਨੂੰ ਵੀ ਬੜੀ ਜਦੋਜਹਿਦ ਹੋਈ ਪਰ ਅੱਗੇ ਲੰਘਿਆ ਨਹੀਂ ਗਿਆ ਕਿਉਂਕਿ ਅਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਕਰਤੀ ਪੁਲਿਸ ਨੇ। ਕੱਲ ਦਾ ਕਿਵੇਂ ਮਾਹੌਲ ਨਜ਼ਰ ਆ ਰਿਹਾ?
ਨਹੀਂ, ਕੱਲ੍ਹ ਨੂੰ ਤਾਂ ਸਰ ਸਾਡੀ ਪੂਰੀ ਤਿਆਰੀ ਹੈ ਜੀ।
ਹਾਂ,
ਕੱਲ੍ਹ ਨੂੰ ਤਾਂ ਜੀ ਇੱਕ ਪਾਸਾ ਹੋਊਗਾ ਜੀ, ਜਦ ਅਸੀਂ ਦਿੱਲੀ ਕੂਚ ਕਰਾਂਗੇ।
ਹਾਂ,
ਨਹੀਂ ਫਿਰ ਟਕਰਾਅ ਤਾਂ ਸਰ ਉਹਦਾ ਟਕਰਾਅ ਤਾਂ ਹੋਣੀ ਹੈ ਜੀ, ਉਹ ਤਾਂ ਦਿਖਦਾ ਹੀ ਹੈ।
ਜਿਵੇਂ ਤੁਸੀਂ ਇਹ ਤਿਆਰੀ ਕੀਤੀ ਹੈ, ਪੁਲਿਸ ਦੀ ਨਜ਼ਰ ਹੈ, ਸੀਆਈਡੀ ਸਾਰੀ ਹੁੰਦੀ ਹੈ, ਜੇਕਰ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਛੱਡ ਦਿੱਤਾ?
ਕੋਈ ਨਹੀਂ ਸਰ, ਉਹ ਕੋਈ ਕੋਈ ਚੱਕਰ ਨਹੀਂ ਜੀ, ਉਹ ਤਾਂ ਨਹੀਂ, ਫਿਰ ਅਸੀਂ ਸਿੱਧਾ ਰੋਡ ਤਾਂ ਸਾਡਾ ਹੈਗਾ ਜੀ, ਪਲਾਨ ਇਹ ਤਾਂ ਹੈਗੀ।
ਹਾਂ, ਦੇਖ ਰਹੇ ਹੋ ਕਿਵੇਂ ਲੱਗ ਰਿਹਾ?
ਪੂਰਾ ਹੋਊਗਾ ਅੱਠੋ ਅੱਠ ਜੀ।
ਹਾਂ, ਜਾਓਗੇ?
ਹਾਂ, ਚਾ ਹਾਂ ਜਾਏਂਗੇ, ਮਰ ਜੇ ਮਾਰੂੰਗੇ ਵੀ ਮਾਰ ਜੂਗੇ, ਕੋਈ ਗੱਲ ਨਹੀਂ, ਪਰਵਾਹ ਨਹੀਂ।
ਅੱਛਾ।
ਭਗਤ ਸਿੰਘ ਨੇ ਸ਼ਹੀਦੀ ਦੇਤੀ ਸਾਰੇ ਦੇਸ਼ ਵਾਸਤੇ, ਅਸੀਂ ਆਪਣੇ ਸਿੱਖਾਂ ਵਾਸਤੇ ਨਹੀਂ ਦੇ ਸਕਦੇ।
ਕਿਸਾਨਾਂ ਵੱਲੋਂ ਇੱਕੀ ਤਰੀਕ ਨੂੰ ਗਿਆਰਾਂ ਵਜੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ, ਜਿਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਜਿੱਥੇ ਪੁਲਿਸ ਦੇ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ, ਤਾਂ ਉੱਥੇ ਹੀ ਦੂਜੇ ਪਾਸੇ ਕਿਸਾਨਾਂ ਨੇ ਵੀ ਘੱਗਰ ਪਾਰ ਕਰਨ ਦੀਆਂ ਤਿਆਰੀਆਂ ਜ਼ੋਰਾਂ ਦੇ ਉੱਪਰ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸ ਵੇਲੇ ਅਸੀਂ ਸ਼ੰਭੂ ਬਾਰਡਰ ਦੇ ਉੱਪਰ ਘੱਗਰ ਦਰਿਆ ਦੇ ਬਿਲਕੁਲ ਨਾਲ ਖੜੇ ਹਾਂ, ਜਿੱਥੇ ਇੱਕ ਪਲੈਨਿੰਗ ਕਿਸਾਨਾਂ ਦੇ ਵੱਲੋਂ ਤਿਆਰ ਕੀਤੀ ਗਈ ਹੈ ਕਿ ਘੱਗਰ ਪਾਰ ਕਰਕੇ ਦਿੱਲੀ ਕੂਚ ਕੀਤਾ ਜਾਏਗਾ। ਤਾਂ ਇਹ ਪਿੱਛੇ ਟਰਾਲੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਇਹਨਾਂ ਦੇ ਵਿੱਚ ਗੱਟੇ ਭਰ ਕੇ ਰੱਖ ਲਏ ਗਏ ਨੇ। ਕਿੰਨੀਆਂ ਟਰਾਲੀਆਂ ਜਿਹੜੀਆਂ ਨੇ ਉਹ ਤਿਆਰ ਕਰ ਲਈਆਂ ਗਈਆਂ ਨੇ। ਤਸਵੀਰ ਪੂਰੀ ਇੱਕ ਵਾਰ ਮੈਨੂੰ ਅੱਗੇ ਆ ਕੇ ਦਿਖਾ ਦਿਓ ਕਿ ਪਿੱਛੇ ਵੀ ਟਰਾਲੀ ਇੱਕ ਲੱਗੀ ਹੋਈ ਹੈ। ਤਾਂ ਇਸ ਤਰੀਕੇ ਦੇ ਨਾਲ ਕਈ ਟਰਾਲੀਆਂ ਜਿਹੜੀਆਂ ਨੇ ਉਹ ਗੱਟਿਆਂ ਦੇ ਨਾਲ ਭਰ ਲਈਆਂ ਗਈਆਂ ਨੇ ਕਿ ਕੱਲ ਨੂੰ ਜੇਕਰ ਦਿੱਲੀ ਕੂਚ ਕੀਤਾ ਗਿਆ ਗਿਆਰਾਂ ਵਜੇ ਤਾਂ ਇਹ ਗੱਟੇ ਜਿਹੜੇ ਨੇ ਉਹ ਦਰਿਆ ਦੇ ਵਿੱਚ ਸੁੱਟ ਕੇ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਪਾਰ ਕੀਤੀਆਂ ਜਾਣਗੀਆਂ। ਤਾਂ ਇਸ ਤਰੀਕੇ ਦੇ ਨਾਲ ਜਿਹੜੀਆਂ ਨੇ ਉਹ ਪਲੈਨਿੰਗਾਂ ਇੱਥੇ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇੱਕੀ ਤਰੀਕ ਨੂੰ ਗਿਆਰਾਂ ਵਜੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀਗਾ, ਪਰ ਪੁਲਿਸ ਫੋਰਸ ਦੇ ਵੱਲੋਂ ਵੱਡੇ ਜਿਹੜੇ ਨੇ ਉਹ ਪ੍ਰਬੰਧ ਕੀਤੇ ਗਏ ਨੇ। ਤਾਂ ਇੱਕ ਪਾਸੇ ਇਹ ਟਰਾਲੀਆਂ ਗੱਟਿਆਂ ਦੇ ਨਾਲ ਭਰ ਲਈਆਂ ਗਈਆਂ ਨੇ, ਇੱਧਰ ਵੀ ਇੱਕ ਟਰਾਲੀਆਂ ਲੱਗੀਆਂ ਹੋਈਆਂ ਨੇ ਔਰ ਬਾਹਰ ਜਿਹੜੇ ਨੇ ਉਹ ਵੀ ਗੱਟੇ ਰੱਖੇ ਹੋਏ ਨੇ। ਤਾਂ ਲਗਾਤਾਰ ਜਿਹੜੀ ਹੈ ਉਹ ਤਿਆਰੀ ਕੀਤੀ ਜਾ ਰਹੀ ਹੈ। ਤਾਂ ਇੱਕ ਪਾਸੇ ਕਿਸਾਨਾਂ ਨੇ ਇਹ ਤਿਆਰੀ ਕਰ ਲਈ ਹੈ ਔਰ ਦੂਜੇ ਪਾਸੇ ਤੁਹਾਨੂੰ ਤਸਵੀਰ ਜਿਹੜੀ ਹੈ ਉਹ ਦਿਖਾਉਂਦੇ ਆ। ਇਹ ਸਾਹਮਣੇ ਘੱਗਰ ਦਰਿਆ ਜਿਹੜਾ ਉਹ ਨਜ਼ਰ ਆ ਰਿਹਾ, ਤਾਂ ਉਹ ਸਾਹਮਣੇ ਪੁਲ ਹੈਗਾ ਸ਼ੰਭੂ ਬਾਰਡਰ ਵਾਲਾ, ਜਿੱਥੇ ਪੁਲਿਸ ਨੇ ਆਪਣੀ ਬੈਰੀਗੇਟਿੰਗ ਕੀਤੀ ਹੋਈ ਆ। ਤਾਂ ਵੱਡੇ ਪ੍ਰਬੰਧ ਪੁਲਿਸ ਨੇ ਇੱਕ ਪਾਸੇ ਕੀਤੇ ਹੋਏ ਨੇ। ਸਾਹਮਣੇ ਤਸਵੀਰ ਦੇ ਵਿੱਚੋਂ ਤੁਹਾਨੂੰ ਸਮਝ ਆ ਜਾਵੇਗਾ, ਇੱਕ ਪਾਸੇ ਪੁਲ ਦੇ ਉੱਪਰ ਪੁਲਿਸ ਦਾ ਪਹਿਰਾ ਲੱਗਾ ਹੋਇਆ ਔਰ ਨਾਲ ਹੀ ਬਿਲਕੁਲ ਜਿੱਥੇ ਤੁਹਾਨੂੰ ਹਰੇ ਰੰਗ ਦੇ ਬੋਰਡ ਨਜ਼ਰ ਆ ਰਹੇ ਨੇ, ਤਾਂ ਉੱਥੇ ਕਿਸਾਨ ਡਟੇ ਹੋਏ ਨੇ। ਤਾਂ ਇਹੀ ਬਾਰਡਰ ਜਿਹੜਾ ਪਾਰ ਕਰਨ ਦੇ ਵਿੱਚ ਔਖਿਆਈ ਆ ਰਹੀ ਸੀਗੀ। ਇੱਥੇ ਹੀ ਪੁਲਿਸ ਦੇ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਸੀਗੇ। ਇਸੇ ਜਗ੍ਹਾ ਤੋਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀਗੇ, ਕਿਉਂਕਿ ਪੁਲ ਛੋਟਾ ਹੈਗਾ ਔਰ ਪੂਰਾ ਪੁਲ ਜਿਹੜਾ ਉਹ ਬੈਰੀਗੇਟਾਂ ਦੇ ਨਾਲ ਕਵਰ ਕੀਤਾ ਹੋਇਆ, ਵੱਡੇ ਵੱਡੇ ਪੱਥਰ ਲਾਏ ਹੋਏ ਨੇ। ਸੱਤ ਅੱਠ ਲੇਅਰ ਦੀ ਜਿਹੜੀ ਹੈ ਉਹ ਇੱਥੇ ਬੈਰੀਗੇਟਿੰਗ ਕੀਤੀ ਹੋਈ ਹੈ। ਹਾਲਾਂਕਿ ਇੱਕ ਲੇਅਰ ਜਿਹੜੀ ਸੀਗੀ ਉਦਾਂ ਨੌਜਵਾਨਾਂ ਦੇ ਵੱਲੋਂ ਤੋੜ ਦਿੱਤੀ ਗਈ ਸੀਗੀ, ਪਰ ਫਿਰ ਵੀ ਉੱਥੇ ਬਹੁਤ ਜ਼ਿਆਦਾ ਜਿਹੜੀ ਹੈ ਲੇਅਰ ਉੱਥੇ ਕੀਤੀ ਹੋਈ ਆ, ਤਾਂ ਬੈਰੀਗੇਟ ਵੱਡੇ ਵੱਡੇ ਪੱਥਰ ਲਾਏ ਹੋਏ ਨੇ। ਤਾਂ ਹੁਣ ਕਿਸਾਨਾਂ ਦੇ ਵੱਲੋਂ ਇੱਕ ਜਿਹੜਾ ਪਲੈਨਿੰਗ ਤਿਆਰ ਕੀਤੀ ਗਈ ਹੈ ਕਿ ਕਿਉਂ ਨਾ ਦਰਿਆ ਦੇ ਵਿੱਚ ਗੱਟੇ ਸੁੱਟ ਕੇ ਜਿਹੜੀ ਹੈ ਉਹ ਪਾਰ ਕੀਤਾ ਜਾਵੇ, ਕਿਉਂਕਿ ਇਹ ਸਾਹਮਣੇ ਘੱਗਰ ਦਰਿਆ ਵਹਿੰਦਾ ਔਰ ਪਾਣੀ ਇਸ ਵੇਲੇ ਤਾਂ ਥੋੜਾ ਘੱਟ ਹੈਗਾ। ਤਾਂ ਇਹ ਸਾਰੀ ਪਲੈਨਿੰਗ ਜਿਹੜੀ ਹੈ ਜਿੱਥੇ ਪੁਲਿਸ ਆਪਣੇ ਵੱਲੋਂ ਤਿਆਰ ਕਰ ਰਹੀ ਹੈ, ਤਾਂ ਉੱਥੇ ਕਿਸਾਨਾਂ ਨੇ ਵੀ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਵੀਰ ਸਿੰਘ ਹੈ ਜੀ।
ਕੀ ਪਲੈਨਿੰਗ ਕੀ ਹੈਗੀ ਆ? ਇਹ ਗੱਟੇ ਭਰ ਲਏ ਗਏ ਨੇ ਟਰਾਲੀਆਂ ਦੇ ਵਿੱਚ ਜਿਹੜੀ ਆ ਮਿੱਟੀ ਦੇ ਨਾਲ ਪੂਰਾ, ਕਿਵੇਂ ਕੂਚ ਕਰੋਗੇ ਕੱਲ ਦਿੱਲੀ?
ਇਹ ਸਰ ਮਤਲਬ ਅਸੀਂ ਜੀ ਕੱਲ੍ਹ ਨੂੰ ਜੇ ਸਾਡਾ ਉੱਧਰ ਉਹਨਾਂ ਨਾਲ ਜੀ ਉੱਤੇ ਬਾਈ ਰੋਡ ਸਾਡਾ ਕੋਈ ਟਕਰਾਅ ਹੁੰਦਾ ਜਾਂ ਸਾਨੂੰ ਕੋਈ ਅੜਕਣ ਲੱਗਦੀ ਆ, ਤਾਂ ਅਸੀਂ ਦਰਿਆ ਦੇ ਵਿੱਚ ਹੀ ਜੀ ਦਿੱਲੀ ਨੂੰ ਕੂਚ ਕਰਾਂਗੇ।
ਹੂੰ ਹੂੰ ਇਹ ਤੁਸੀਂ ਦੇਖ ਲਿਆ ਮੁਆਇਨਾ ਕਰਕੇ ਦਰਿਆ ਕਿੰਨਾ ਕੁ ਡੂੰਘਾ?
ਉਹ ਸਾਡੇ ਸਰ ਜਿਹੜੇ ਐਕਸਪਰਟ ਨੇ ਜੀ, ਉਹਨਾਂ ਨੇ ਦੇਖ ਲਿਆ ਜੀ ਕਿਹੜੀ ਜਗ੍ਹਾ ਤੋਂ ਅਸੀਂ ਅੱਗੇ ਕੂਚ ਕਰਨਾ।
ਹਾਂ ਹਾਂ ਇਹ ਕਿੰਨੀਆਂ ਟਰਾਲੀਆਂ ਤੁਸੀਂ ਤਿਆਰ ਕੀਤੀਆਂ ਨੇ ਗੱਟਿਆਂ ਦੇ ਨਾਲ?
ਇਹ ਟਰਾਲੀਆਂ ਸਰ ਦਸ ਕੁ ਟਰਾਲੀਆਂ ਨੇ ਜੀ, ਬਾਕੀ ਸਾਡੇ ਹੋਰ ਜਿਹੜੇ ਸਾਡੇ ਵੀਰ ਨੇ ਕਿਸਾਨ ਵੀਰ, ਉਹ ਭਰ ਰਹੇ ਨੇ ਜੀ।
ਹਾਂ, ਅੱਛਾ,
ਤੇ ਤਿਆਰੀ ਹੈ ਜੀ ਪੂਰੀ ਫੁੱਲ ਸਾਡੀ ਕੱਲ੍ਹ।
ਹਾਂ, ਇਹ ਫਿਰ ਦੇਖ ਕੇ ਸਾਹਮਣੇ ਪੁਲਿਸ ਦੀ ਨਜ਼ਰ ਪੈਂਦੀ ਹੋਊਗੀ ਇੱਥੇ?
ਹਾਂ ਸਰ, ਉਹ ਦੇਖਦੇ ਨੇ ਜੀ, ਸਾਹਮਣੇ ਹੀ ਹੈ, ਬਿਲਕੁਲ ਬਿਲਕੁਲ ਸਾਹਮਣੇ ਹੀ ਹੈ ਜੀ, ਉਹ ਵੀ ਦੇਖਦੇ ਨੇ।
ਹਾਂ ਹਾਂ ਕਿਵੇਂ ਲੱਗ ਰਿਹਾ ਕੱਲ ਜੇਕਰ ਦਿੱਲੀ ਕੂਚ ਕੀਤਾ ਗਿਆ? ਜਿਵੇਂ ਤੇਰਾਂ ਤਰੀਕ ਨੂੰ ਵੀ ਬੜੀ ਜਦੋਜਹਿਦ ਹੋਈ ਪਰ ਅੱਗੇ ਲੰਘਿਆ ਨਹੀਂ ਗਿਆ, ਕਿਉਂਕਿ ਅਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਕਰਤੀ ਪੁਲਿਸ ਨੇ। ਕੱਲ ਦਾ ਕਿਵੇਂ ਮਾਹੌਲ ਨਜ਼ਰ ਆ ਰਿਹਾ?
ਨਹੀਂ, ਕੱਲ੍ਹ ਨੂੰ ਤਾਂ ਸਰ ਸਾਡੀ ਪੂਰੀ ਤਿਆਰੀ ਹੈ ਜੀ।
ਹਾਂ
ਕੱਲ੍ਹ ਨੂੰ ਤਾਂ ਜੀ ਇੱਕ ਪਾਸਾ ਹੋਊਗਾ ਜੀ, ਜਦ ਅਸੀਂ ਦਿੱਲੀ ਕੂਚ ਕਰਾਂਗੇ।
ਹਾਂ
ਨਹੀਂ ਫਿਰ ਟਕਰਾਅ ਤਾਂ ਸਰ ਉਹਦਾ ਟਕਰਾਅ ਤਾਂ ਹੋਣੀ ਹੈ ਜੀ, ਉਹ ਤਾਂ ਦਿਖਦਾ ਹੀ ਹੈ ਜੀ।
ਹਾਂ
ਸ਼ਾਂਤਮਈ ਸਾਨੂੰ ਜਾਣ ਦੇਣ ਤਾਂ ਅਸੀਂ ਕੋਈ ਅਸੀਂ ਖੁਦ ਨਹੀਂ ਚਾਹੁੰਦੇ ਕੋਈ ਟਕਰਾਅ ਹੋਵੇ ਜੀ ਸਾਡਾ ਉਹਨਾਂ ਨਾਲ।
ਹਾਂ
ਜੇ ਸਾਨੂੰ ਉੱਧਰੋਂ ਕੋਈ ਲੱਗਦਾ ਵੀ ਕੋਈ ਅੜਕਣ ਲੱਗਦੀ ਹੈ ਸਾਨੂੰ ਜੀ, ਸਾਡਾ ਇਹ ਪਲਾਨ ਤਾਂ ਉੱਧਰੋਂ ਸਿੱਧਾ ਬਾਈ ਰੋਡ ਜਾਣ ਦਾ ਹੀ ਹੈ ਜੀ।
ਹਾਂ ਅੱਛਾ,
ਜੇ ਸਾਨੂੰ ਲੱਗਿਆ ਵੀ ਕੋਈ ਅੜਕਣ ਹੈਗੀ ਹੈ ਤਾਂ ਅਸੀਂ ਸਾਡਾ ਬੀ ਪਲਾਨ ਹੈ ਜੀ, ਅਸੀਂ ਦਰਿਆ ਦੇ ਵਿੱਚ ਤਿਆਰ।
ਇਹ ਪਲਾਨ ਬੀ ਵੀ ਜਿਹੜਾ ਉਹ ਤਿਆਰ ਕਰ ਲਿਆ। ਇਹ ਤੁਸੀਂ ਤੁਹਾਨੂੰ ਪੋਸਿਬਿਲਿਟੀ ਲੱਗਦੀ ਹੈ ਕਿ ਐਂ ਗੱਟੇ ਸੁੱਟ ਕੇ ਤਾਂ ਨਿਕਲਿਆ ਜਾਊਗਾ ਉੱਥੋਂ?
ਨਹੀਂ ਸਰ, ਉਹ ਸਾਡੇ ਜਿਹੜੇ ਐਕਸਪਰਟ ਨੇ ਜੀ, ਉਹਨਾਂ ਨੇ ਦੇਖ ਲਿਆ ਸਾਰਾ ਕੁਛ। ਉਹ ਉਹ ਹਾਂ, ਉਹ ਪਲੈਨਿੰਗ ਕਰ ਲਈ ਜੀ ਤਿਆਰ ਸਾਰੀ।
ਅੱਛਾ, ਸਾਰੀ ਪਲੈਨਿੰਗ ਤਿਆਰ ਕਰ ਲਈ ਹੈ, ਯਾਨੀ ਕਿ ਰੂਟ ਚੇਂਜ ਹੋਊਗਾ ਫਿਰ।
ਉਹ ਸਰ ਮੰਨ ਲਓ ਵੀ ਪਹਿਲਾ ਰੂਟ ਤਾਂ ਸਾਡਾ ਉਹੀ ਹੈ ਜੀ ਜਿਹੜਾ ਤੁਹਾਨੂੰ ਅਸੀਂ ਦੱਸਿਆ।
ਹਾਂ
ਜੇ ਸਾਨੂੰ ਉੱਥੋਂ ਕੋਈ ਲੱਗਦਾ ਜੀ, ਕੋਈ ਅੜਿੱਕਾ ਲੱਗਦਾ, ਤਾਂ ਫਿਰ ਅਸੀਂ ਉਹ ਪਲਾਨ ਸਾਡਾ ਵੀ ਤਿਆਰ ਹੈ ਜੀ।
ਹੂੰ ਜਿਵੇਂ ਤੁਸੀਂ ਇਹ ਤਿਆਰੀ ਕੀਤੀ ਹੈ, ਪੁਲਿਸ ਦੀ ਨਜ਼ਰ ਹੈ, ਸੀਆਈਡੀ ਸਾਰੀ ਹੁੰਦੀ ਹੈ, ਜੇਕਰ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਛੱਡ ਦਿੱਤਾ?
ਕੋਈ ਨਹੀਂ ਸਰ, ਉਹ ਕੋਈ ਕੋਈ ਚੱਕਰ ਨਹੀਂ ਜੀ, ਉਹ ਤਾਂ ਨਹੀਂ, ਫਿਰ ਅਸੀਂ ਸਿੱਧਾ ਰੋਡ ਤਾਂ ਸਾਡਾ ਹੈਗਾ ਜੀ, ਪਲਾਨ ਇਹ ਤਾਂ ਹੈਗਾ ਹੀ ਹੈ ਜੀ।
ਹਾਂ, ਇਹ ਫਿਰ ਅਜੇ ਟਰਾਲੀਆਂ ਹੋਰ ਭਰੀਆਂ ਜਾ ਰਹੀਆਂ ਨੇ ਕਿ ਜਾਂ ਕਰ ਲਈਆਂ ਤਿਆਰ?
ਹਾਂ ਸਰ, ਉਹ ਨਹੀਂ, ਉਹ ਸਰ ਭਰ ਰਹੇ ਨੇ ਜੀ, ਹੋਰ ਹੋਰ ਤਿਆਰ ਮਸ਼ੀਨਾਂ ਵੀ ਆ ਰਹੀਆਂ ਨੇ ਜੀ, ਉਹ ਸਾਡੀ ਪੂਰੀ ਤਿਆਰੀ ਹੈ ਜੀ ਕੱਲ੍ਹ ਨੂੰ।
ਅੱਛਾ, ਪਿੱਛੇ ਕੀਤੀਆਂ ਜਾ ਰਹੀਆਂ ਨੇ, ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਇੱਥੋਂ ਹੋ ਕਿ ਤੁਸੀਂ ਵੀ ਤੁਸੀਂ ਕਿੱਥੋਂ ਆਏ?
ਅਸੀਂ ਰੋਪੜ ਜ਼ਿਲ੍ਹੇ ਤੇ ਆਏ ਜੀ।
ਅੱਛਾ, ਕਿਸਾਨੀ ਸੰਘਰਸ਼ ਦੇ ਵਿੱਚ ਤੁਸੀਂ ਦੇਖ ਰਹੇ ਹੋ, ਕਿਵੇਂ ਲੱਗ ਰਿਹਾ?
ਹਾਂਜੀ, ਪੂਰਾ ਹੋਊਗਾ ਅੱਠੋ ਅੱਠ ਜੀ।
ਹਾਂ, ਜਾਓਗੇ?
ਹਾਂ, ਚਾ ਹਾਂ ਜਾਏਂਗੇ, ਮਰ ਜੇ ਮਾਰੂੰਗੇ ਵੀ ਮਰ ਜੂਗੇ, ਕੋਈ ਗੱਲ ਦੀ ਪਰਵਾਹ ਨਹੀਂ।
ਅੱਛਾ,
ਭਗਤ ਸਿੰਘ ਨੇ ਇਹ ਜ- ਸ਼ਹੀਦੀ ਦੇਤੀ ਸਾਰੇ ਦੇਸ਼ ਵਾਸਤੇ, ਅਸੀਂ ਆਪਣੇ ਸਿੱਖਾਂ ਵਾਸਤੇ ਨਹੀਂ ਦੇ ਸਕਦੇ?
ਹੂੰ
ਸਿੱਖਾਂ ਨੂੰ ਇਹ ਚੱਲਦਾ ਨਹੀਂ ਹੈਗਾ ਮੋਦੀ, ਇਹ ਤਾਂ ਐਂ ਕਹਿੰਦਾ ਬਸ ਤੁਸੀਂ ਪਿੱਛੇ ਹਟ ਜਾਓ।
ਹੂੰ ਠੀਕ ਹੈ,
ਅਡਵਾਨੀਆਂ ਅੰਬਾਨੀਆਂ ਨੂੰ ਰਜਾਈ ਜਾਂਦਾ ਏ।
ਹੂੰ
ਇਹ ਸੋਚਣਾ ਚਾਹੀਦਾ ਇਹਨੂੰ, ਗਰੀਬ ਕਿੱਕਣਾ ਨੂੰ ਛੜਾ ਬੰਦੇ ਆ, ਇਹ ਸਾਰੇ ਛੜੇ ਆ। ਇਹਨਾਂ ਨੂੰ ਬੱਚਾ ਹੁੰਦਾ ਇਹਨਾਂ ਦੇ, ਇਹਨਾਂ ਨੂੰ ਆਪੇ ਪਤਾ ਲੱਗਦਾ ਬੱਚੇ ਦੀ ਕਿਆ ਗੁਣ ਗਾਉਣਾ ਪੈਂਦਾ ਹੈ।
ਠੀਕ ਹੈ, ਠੀਕ ਹੈ। ਤਾਂ ਇਹ ਹਾਂ
ਇਹ ਕਦੇ ਲੋਕਡਾਊਨ ਵਿੱਚ ਇਹਨੇ ਪੈਸਾ ਦਾ ਉਹ ਕਰਤਾ, ਮਾਰ ਲਈ ਦੁਨੀਆ।
ਹੂੰ
ਹੁਣ ਆਹ ਲਾਗੇ ਇਹਦੇ ਪੈਸੇ ਪਾਉਣ ਮੋਬਾਈਲਾਂ ਤੇ, ਇਹ ਵੀ ਕੰਪਨੀਆਂ ਇਹ ਸ਼ੇਅਰ ਕਰੀ ਜਾਂਦੇ ਹੈ।
ਹੂੰ ਹੂੰ ਠੀਕ ਹੈ। ਤਾਂ ਇਹ ਦੇਖੋ, ਇਹ ਬਾਈ ਹੁਣੀ ਜਾ ਰਹੇ ਨੇ, ਇਹ ਸਾਹਮਣੇ ਘੱਗਰ ਦਰਿਆ ਹੀ ਹੈਗਾ, ਤਾਂ ਉੱਥੇ ਸਾਰਾ ਮੁਆਇਨਾ ਜਿਹੜਾ ਉਹ ਕੀਤਾ ਜਾ ਰਿਹਾ। ਇਸ ਵੇਲੇ ਪੂਰੀ ਜਿਹੜੀ ਹੈ ਉਹ ਤਿਆਰੀ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਉਹ ਘੱਗਰ ਕੱਲ ਨੂੰ ਜਿਹੜਾ ਇਹ ਬਾਰਡਰ ਟੱਪਿਆ ਜਾਵੇ, ਕਿਉਂਕਿ ਇੱਕੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਕਿਸਾਨਾਂ ਦੇ ਵੱਲੋਂ ਕੂਚ ਕਰਨ ਦਾ ਐਲਾਨ ਕੀਤਾ ਗਿਆ। ਤਾਂ ਸਾਹਮਣੇ ਵੱਡੇ ਵੱਡੇ ਬੈਰੀਗੇਡ ਨਜ਼ਰ ਆ ਰਹੇ ਨੇ, ਦੂਜੇ ਪਾਸੇ ਪੁਲਿਸ ਫੋਰਸ ਦੇ ਵੱਲੋਂ ਜਿਹੜੇ ਨੇ ਤੰਬੂ ਲਾਏ ਗਏ ਨੇ, ਤਾਂ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਟਰੈਕਟਰ ਟਰਾਲੀਆਂ ਦੇ ਵਿੱਚ ਤੰਬੂ ਲਾਏ ਗਏ ਨੇ। ਤਾਂ ਇਹ ਇੱਕ ਲੀਕ ਇਸ ਵੇਲੇ ਖਿੱਚੀ ਹੋਈ ਹੈ ਕਿ ਕਿਸਾਨ ਅਜੇ ਉੱਧਰ ਨਹੀਂ ਜਾਣਗੇ ਔਰ ਪੁਲਿਸ ਜਿਹੜੀ ਹੈ ਇੱਧਰ ਨਹੀਂ ਆਏਗੀ, ਕਿਉਂਕਿ ਇਹ ਪੰਜਾਬ ਤੇ ਹਰਿਆਣੇ ਦਾ ਬਾਰਡਰ ਹੈਗਾ। ਪਰ ਜੇਕਰ ਕਿਸਾਨ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਜਿਹੜੀ ਹੈ ਉਹ ਰੋਕਦੀ ਹੈ। ਤਾਂ ਇਸੇ ਚੀਜ਼ ਨੂੰ ਲੈ ਕੇ ਕਿਸਾਨ ਕਹਿੰਦੇ ਨੇ ਕਿ ਸ਼ਾਂਤਮਈ ਤਰੀਕੇ ਨਾਲ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਸਾਨੂੰ ਜਾਣ ਦਿੱਤਾ ਜਾਏ। ਪਰ ਜਿਵੇਂ ਪੁਲਿਸ ਦੇ ਵੱਲੋਂ ਤਿਆਰੀ ਕੀਤੀ ਗਈ ਹੈ ਫੋਰਸ ਦੇ ਵੱਲੋਂ, ਤਾਂ ਉਸੇ ਨੂੰ ਲੈ ਕੇ ਹੁਣ ਕਿਸਾਨਾਂ ਦੇ ਵੱਲੋਂ ਵੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਇਹ ਗੱਟਿਆਂ ਦੇ ਨਾਲ ਟਰਾਲੀਆਂ ਜਿਹੜੀਆਂ ਨੇ ਉਹ ਭਰ ਲਈਆਂ ਗਈਆਂ ਨੇ ਔਰ ਕਹਿ ਦਿੱਤਾ ਗਿਆ ਕਿ ਕਿਸੇ ਵੀ ਹਾਲਤ ਦੇ ਵਿੱਚ ਦਿੱਲੀ ਜਿਹੜਾ ਉਹ ਕੂਚ ਕੀਤਾ ਜਾਏਗਾ। ਤਾਂ ਇਹਦੇ ਨਾਲ ਹੀ ਬਿਲਕੁਲ ਘੱਗਰ ਦਰਿਆ ਦੇ ਨਾਲ ਕਰਕੇ ਜਿਹੜੀ ਹੈ ਉਹ ਟਰਾਲੀਆਂ ਜਿਹੜੀਆਂ ਨੇ ਉਹ ਤਿਆਰ ਕਰ ਲਈਆਂ ਗਈਆਂ ਨੇ। ਤਾਂ ਇਹ ਟਰਾਲੀਆਂ ਤਿਆਰ ਕਰਨ ਦਾ ਮਕਸਦ ਜਿਹੜਾ ਉਹ ਸਿਰਫ ਇਹੀ ਹੈਗਾ ਕਿ ਇਹ ਟਰਾਲੀਆਂ ਦੇ ਨਾਲ ਜਿਹੜਾ ਉਹ ਦਿੱਲੀ ਕੂਚ ਕੀਤਾ ਜਾਏਗਾ। ਜਿਹੜੇ ਵਿੱਚ ਗੱਟੇ ਪਏ ਨੇ, ਤਾਂ ਇਹ ਗੱਟੇ ਜਿਹੜੇ ਨੇ ਇਹ ਭਰ ਕੇ ਜਿਹੜੇ ਨੇ ਦਰਿਆ ਦੇ ਵਿੱਚ ਸੁੱਟੇ ਜਾਣਗੇ। ਜਦੋਂ ਇਹ ਗੱਟੇ ਦਰਿਆ ਦੇ ਵਿੱਚ ਸੁੱਟੇ ਜਾਣਗੇ ਤਾਂ ਉੱਥੇ ਜਿਹੜੀ ਹੈ ਉਹ ਸੜਕ ਬਣ ਜਾਏਗੀ, ਰਸਤਾ ਜਿਹੜਾ ਉਹ ਬਣ ਜਾਏਗਾ। ਤਾਂ ਉਸ ਰਸਤੇ ਤੋਂ ਜਿਹੜੀਆਂ ਟਰੈਕਟਰ ਟਰਾਲੀਆਂ ਅੱਗੇ ਲੰਘਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਜਿੱਥੇ ਟਰਾਲੀਆਂ ਅੰਦਰ ਭਰੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਤਾਂ ਇਹ ਦੇਖੋ ਬਾਹਰਲੇ ਬੰਨੇ ਜਿਹੜੇ ਨੇ ਉਹ ਗੱਟੇ ਰੇਤਾ ਦੇ ਨਾਲ, ਮਿੱਟੀ ਦੇ ਨਾਲ ਭਰ ਭਰ ਕੇ ਰੱਖ ਲਏ ਗਏ ਨੇ। ਤਾਂ ਦਰਿਆ ਦੇ ਵਿੱਚ ਜਾ ਕੇ ਇਹ ਸੁੱਟੇ ਜਾਣਗੇ ਔਰ ਉਸ ਤੋਂ ਬਾਅਦ ਇੱਕ ਟਰਾਲੀ ਲੰਘੇਗੀ ਔਰ ਦੂਜੀ ਲੰਘੇਗੀ, ਤਾਂ ਉੱਥੇ ਇੱਕ ਜਿਹੜੀ ਆ ਲਾਈਨ ਬਣ ਜਾਏਗੀ ਔਰ ਉਸ ਜਗ੍ਹਾ ਦੇ ਉੱਪਰ ਇੱਕ ਪੁਲ ਬਣ ਜਾਏਗਾ। ਤਾਂ ਉਸ ਪੁਲ ਦੇ ਸਹਾਰੇ ਜਿਹੜੇ ਨੇ ਕਿਸਾਨ ਅੱਗੇ ਕੂਚ ਕਰਨਾ ਸ਼ੁਰੂ ਕਰ ਦੇਣਗੇ। ਤਾਂ ਇਸ ਤਰੀਕੇ ਦੇ ਨਾਲ ਜਿਹੜੀਆਂ ਨੇ ਉਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਹ ਵੱਡੇ ਵੱਡੇ ਗੱਟੇ ਜਿਹੜੇ ਨੇ ਭਰ ਕੇ ਰੱਖ ਲਏ ਗਏ ਨੇ, ਟਰਾਲੀਆਂ ਜਿਹੜੀਆਂ ਨੇ ਤਿਆਰ ਕਰ ਲਈਆਂ ਗਈਆਂ ਨੇ ਔਰ ਪਿੱਛੇ ਲੋਹੇ ਦੇ ਐਂਗਲ ਲਾ ਕੇ ਜਿਹੜੀਆਂ ਟਰਾਲੀਆਂ ਟਰੈਕਟਰ ਜਿਹੜੇ ਨੇ ਤਿਆਰ ਕੀਤੇ ਜਾ ਰਹੇ ਨੇ। ਜੇਸੀਬੀ ਮਸ਼ੀਨਾਂ ਕਹਿੰਦੇ ਨੇ ਕਿ ਪਿੱਛੇ ਆ ਰਹੀਆਂ ਨੇ, ਯਾਨੀ ਕਿ ਵੱਡੇ ਪੱਧਰ ਤੇ ਪ੍ਰਬੰਧ ਜਿਹੜਾ ਉਹ ਕਿਸਾਨਾਂ ਦੇ ਵੱਲੋਂ ਕਰ ਲਿਆ ਗਿਆ। ਔਰ ਜਿਸ ਤਰੀਕੇ ਦੇ ਨਾਲ ਇਹ ਪ੍ਰਬੰਧ ਕੀਤਾ ਗਿਆ ਤਾਂ ਕਿਸਾਨ ਕਹਿੰਦੇ ਨੇ ਕਿ ਅਸੀਂ ਦਿੱਲੀ ਕੂਚ ਕਰਕੇ ਰਹਾਂਗੇ, ਜਾਂ ਤਾਂ ਸਾਡੀਆਂ ਮੰਗਾਂ ਮੰਨ ਲਈਆਂ ਜਾਣ ਜਾਂ ਸਾਨੂੰ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਦਿੱਲੀ ਜਿਹੜਾ ਉਹ ਜਾਣ ਦਿੱਤਾ ਜਾਏ। ਪਰ ਫੋਰਸ ਜਿਹੜੀ ਹੈ ਇਸ ਗੱਲ ਦੇ ਉੱਪਰ ਅੜੀ ਹੋਈ ਹੈ ਕਿ ਇਸ ਬਾਰਡਰ ਤੋਂ ਜਿਹੜਾ ਪਾਰ ਨਹੀਂ ਜਾਣ ਦਿੱਤਾ ਜਾਏਗਾ। ਤਾਂ ਇਸੇ ਨੂੰ ਲੈ ਕੇ ਹੁਣ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਐਮਐਸਪੀ ਦਾ ਜਿਹੜਾ ਪ੍ਰਸਤਾਵ ਦਿੱਤਾ ਸੀਗਾ ਕੇਂਦਰ ਦੇ ਵੱਲੋਂ, ਤਾਂ ਉਸ ਪ੍ਰਸਤਾਵ ਨੂੰ ਜਿਹੜਾ ਸੀਗਾ ਉਹ ਰੱਦ ਕਰ ਦਿੱਤਾ ਰਾਤ ਕਿਸਾਨਾਂ ਨੇ ਔਰ ਇੱਕੀ ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ। ਤਾਂ ਦਿੱਲੀ ਕੂਚ ਕਰਨਾ ਕਿਵੇਂ ਆ, ਇਸੇ ਨੂੰ ਲੈ ਕੇ ਜਿਹੜੀ ਆ ਪਲਾਨ ਬੀ ਜਿਹੜਾ ਕਿਸਾਨਾਂ ਨੇ ਤਿਆਰ ਕਰ ਲਿਆ ਕਿ ਪਲਾਨ ਇਹ ਹੈਗਾ ਕਿ ਪਹਿਲਾਂ ਪੁਲ ਦੇ ਉੱਪਰੋਂ ਜਾਵਾਂਗੇ, ਜੇਕਰ ਪੁਲ ਦੇ ਉੱਪਰੋਂ ਨਹੀਂ ਜਾਣ ਦਿੱਤਾ ਗਿਆ ਤਾਂ ਪਲਾਨ ਬੀ ਜਿਹੜਾ ਉਹ ਤਿਆਰ ਕਰ ਲਿਆ, ਇਹ ਗੱਟੇ ਜਿਹੜੇ ਨੇ ਦਰਿਆ ਦੇ ਵਿੱਚ ਸੁੱਟ ਕੇ ਦਰਿਆ ਰਾਹੀਂ ਦਿੱਲੀ ਕੂਚ ਕੀਤਾ ਜਾਏਗਾ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਸ਼ੰਭੂ ਬਾਰਡਰ।